ਸੂਖਸ਼ਮ ਜਿਹੇ ਅੱਖਰਾਂ ਦੇ ਵਿੱਚ, ਛੋਟੇ ਜਿਹੇ ਅੱਖਰਾਂ ਦੇ ਵਿੱਚ ਮੈਂ ਤੁਹਾਨੂੰ ਮਾਇਆ ਦਾ ਇੱਕ ਛੋਟਾ ਜਿਹਾ ਰੂਪ ਤੁਹਾਨੂੰ ਦੱਸਿਆ। ਹੁਣ ਭਾਗਾਂ ਵਾਲੇ, ਹੁਣ ਜਿਹੜਾ ਸੇਵਕ ਸੀ, ਜਿਹੜਾ ਗੁਰੂ ਪਾਤਸ਼ਾਹ ਅਨੁਸਾਰ ਜੀਵਨ ਬਤੀਤ ਕਰਦਾ ਸੀ, ਜਿਸ ਨੂੰ ਅਕਲ ਆਈ, ਸਮਝ ਆਈ, ਜਿਹੜਾ ਸਤਿਗੁਰੂ ਪਾਤਸ਼ਾਹ ਜੀ ਦੀ ਕਿਰਪਾ ਸਦਕਾ ਇਸ ਸੰਸਾਰ ਦੇ ਵਿੱਚ ਆਇਆ, ਉਸਨੇ ਮਹਾਰਾਜ ਜੀ ਨੂੰ ਕਿਹਾ, ਮਹਾਰਾਜ ਜੀ, ਆਪ ਜੀ ਦੀ ਬੜੀ ਅਪਾਰ ਕਿਰਪਾ, ਆਪ ਜੀ ਨੇ ਬਖਸ਼ਿਸ਼ ਕੀਤੀ ਹੈ ਜੋ ਮੈਨੂੰ ਮਾਇਆ ਦੇ ਬਾਰੇ ਦੱਸਿਆ। ਮਾਇਆ, ਹੁਣ ਜਦੋਂ ਮਾਇਆ ਮੇਰੇ ਨਾਲ ਛਲ ਕਰਦੀ ਹੈ, ਦੇਖੋ ਭਾਗਾਂ ਵਾਲੇ, ਜਿਉਂ-ਜਿਉਂ ਮਾਇਆ ਦੀ ਸਾਨੂੰ ਸਮਝ ਆਉਣੀ ਸ਼ੁਰੂ ਹੋ ਜਾਵੇਗੀ, ਜਦੋਂ ਮਾਇਆ ਸਾਡੇ ਉੱਤੇ ਹਾਵੀ ਹੋਵੇਗੀ, ਮੰਨ ਲਓ ਤੁਸੀਂ ਬੈਠੇ ਹੋ, ਤੁਸੀਂ ਬਾਣੀ ਪੜ੍ਹਦੇ ਪਏ ਹੋ, ਜਾਂ ਤੁਸੀਂ ਗੁਰੂ ਸਾਹਿਬ ਜੀ ਦੇ ਚਰਨਾਂ ਵਿੱਚ ਜਾ ਕੇ ਉੱਥੇ ਧਿਆਨ ਲਾਉਂਦੇ ਪਏ ਹੋ, ਧਿਆਨ ਲਾਉਂਦੇ ਹੋ, ਤੁਹਾਡੇ ਅੰਦਰ ਵਿਚਾਰ ਆਉਣੇ ਸ਼ੁਰੂ ਹੋ ਜਾਣ। ਤੁਸੀਂ ਹਮੇਸ਼ਾ ਦੇਖੋ, ਜਦੋਂ ਤੁਹਾਡੇ ਅੰਦਰ ਵਿਚਾਰ ਆਉਣੇ ਸ਼ੁਰੂ ਹੋ ਜਾਣਗੇ, ਜਦੋਂ ਤੁਹਾਡੇ ਅੰਦਰ ਨੈਗੇਟਿਵ ਤੇ ਪੋਜ਼ੀਟਿਵ ਵਿਚਾਰ ਜਿਹੜੇ ਨੇ ਉਹ ਬਦਲਦੇ ਰਹਿੰਦੇ ਨੇ ਕੁਝ ਕੁਝ ਸਮੇਂ ਬਾਅਦ। ਕਦੇ ਕਦੇ ਤਾਂ ਨੈਗੇਟਿਵ ਵਿਚਾਰ ਆਉਣੇ ਸ਼ੁਰੂ ਹੋ ਜਾਂਦੇ ਨੇ, ਕਦੇ ਪੋਜ਼ੀਟਿਵ ਵਿਚਾਰ ਆਉਣੇ ਸ਼ੁਰੂ, ਕਦੇ ਪੋਜ਼ੀਟਿਵ ਹੀ ਚੱਲਦੇ ਪਏ, ਫਿਰ ਨੈਗੇਟਿਵ ਆਉਣੇ ਸ਼ੁਰੂ ਹੋ ਜਾਣਗੇ। ਫਿਰ ਹੁਣ ਤੁਸੀਂ ਜੇ ਪੋਜ਼ੀਟਿਵ ਵਿਚਾਰਾਂ ਦੇ ਵਿੱਚ ਜਾ ਕੇ ਤੁਸੀਂ ਡੁੱਬ ਜਾਂਦੇ ਹੋ, ਖੁੱਭ ਜਾਂਦੇ ਹੋ, ਜਾਂ ਨੈਗੇਟਿਵ ਵਿਚਾਰਾਂ ਦੇ ਵਿੱਚ ਜਾ ਕੇ ਤੁਸੀਂ ਡੁੱਬ ਜਾਂਦੇ ਹੋ ਜਾਂ ਖੁੱਭ ਜਾਂਦੇ ਹੋ, ਤੁਸੀਂ ਉਹਦੇ ਵਿੱਚ, ਮਤਲਬ ਕਿ ਮੇਰਾ ਡੁੱਬਣ ਤੇ ਖੁੱਭਣ ਦਾ ਮਤਲਬ ਹੈ ਵੀ ਗਲਤਾਨ ਹੋ ਜਾਣਾ। ਜੇ ਤੁਸੀਂ ਉਹਦੇ ਵਿੱਚ ਜਾ ਕੇ ਮਸਤ ਹੋ ਜਾਂਦੇ ਹੋ ਤੇ ਤੁਸੀਂ ਮਾਇਆ ਦੇ ਵਿੱਚ ਫਸ ਚੁੱਕੇ ਹੋ। ਪਰ ਹਾਂ, ਇੱਕ ਹੁੰਦੀ ਹੈ ਜਿਸ ਤਰ੍ਹਾਂ ਆਪਾਂ ਕਹਿੰਦੇ ਹਾਂ ਤੀਜੀ ਅੱਖ, ਜਾਂ ਮੈਂ ਇਹ ਲਫ਼ਜ਼ ਦਾ ਨਹੀਂ ਬੋਲ ਸਕਦਾ ਦਸਮ ਦੁਆਰ, ਕਿਉਂਕਿ ਦਸਮ ਦੁਆਰ, ਜਿਨ੍ਹਾਂ ਨੂੰ ਦਸਮ ਦੁਆਰ ਦੀ ਪ੍ਰਾਪਤੀ ਹੋਈ ਹੈ, ਜਿਹੜੇ ਦਸਮ ਦੁਆਰ ਤੱਕ ਪਹੁੰਚੇ ਨੇ, ਅੱਪੜੇ ਨੇ, ਜਿਨ੍ਹਾਂ ਨੇ ਅਨਹਦ ਬਾਣੀ ਦਾ ਆਨੰਦ ਮਾਣਿਆ ਹੈ, ਉਹ ਜਿਹੜੇ ਲੋਕ ਨੇ, ਉਹ ਜਿਹੜੇ ਮਹਾਂਪੁਰਖ ਨੇ, ਜਿਨ੍ਹਾਂ ਦੀ ਆਤਮਾ ਪਰਮਾਤਮਾ ਦੇ ਹਮੇਸ਼ਾ ਲੀਨ ਰਹਿੰਦੀ ਹੈ, ਉਹਨਾਂ ਦੀ ਤਾਂ ਅਸੀਂ ਚਰਨਾਂ ਦੀ ਧੂੜ ਹਾਂ ਜੀ। ਉਹ ਚਰਨਾਂ ਦੀ ਧੂੜ ਨੂੰ ਅਸੀਂ ਉਹਨਾਂ ਦੇ ਚਰਨਾਂ ਦੀ ਧੂੜ ਨੂੰ ਮਸਤਕ ਦੇ ਉੱਤੇ ਲਾਉਂਦੇ ਹਾਂ, ਕਿਉਂਕਿ ਉਹਨਾਂ ਨੇ ਮਿਹਨਤ ਕੀਤੀ ਹੈ, ਪ੍ਰਾਪਤੀ ਕੀਤੀ ਹੈ। ਪਰ ਇਹਨਾਂ ਵਿਚਾਰਾਂ ਨੂੰ ਜਦੋਂ ਤੁਸੀਂ ਦੇਖਣਾ, ਸੂਖਸ਼ਮ ਵਿਚਾਰਾਂ ਨੂੰ, ਤੁਹਾਨੂੰ ਸਮਝ ਆਉਣੀ ਸ਼ੁਰੂ ਹੋ ਜਾਏਗੀ ਵੀ ਇਹ ਵਿਚਾਰ ਕਿਸ ਤਰ੍ਹਾਂ ਕੰਮ ਕਰਦਾ ਪਿਆ। ਜੇ ਮੈਂ ਇਸ ਵਿਚਾਰ ਦੇ ਵਿੱਚ ਜਾ ਕੇ ਫਸਾਂਗਾ ਜਾਂ ਮੈਂ ਇਸ ਵਿਚਾਰ ਦੀ ਮੰਨਾਂਗਾ। ਦੇਖੋ, ਦੋ ਪ੍ਰਸ਼ਨ ਹੋ ਜਾਣਗੇ, ਇੱਕ ਸਕਾਰਾਤਮਕ ਤੇ ਇੱਕ ਨਕਾਰਾਤਮਕ, ਇੱਕ ਸੱਚਾ ਤੇ ਇੱਕ ਝੂਠਾ, ਦੋ ਹੀ ਚੀਜ਼ਾਂ ਨੇ। ਹੁਣ ਸੱਚੇ ਦੇ ਪਿੱਛੇ ਤੁਸੀਂ ਲੱਗ ਕੇ ਆਪਣਾ ਜੀਵਨ ਵਧੀਆ ਬਣਾ ਰਹੇ ਹੋ ਜਾਂ ਝੂਠੇ ਦੇ ਪਿੱਛੇ ਲੱਗ ਕੇ ਤੁਸੀਂ ਆਪਣਾ ਜੀਵਨ ਵਧੀਆ ਬਣਾ ਰਹੇ ਹੋ ਜਾਂ ਆਪਣੇ ਜੀਵਨ ਦਾ ਨੁਕਸਾਨ ਕਰ ਰਹੇ ਹੋ, ਇਹ ਤੁਹਾਡੇ ਉੱਤੇ ਡਿਪੈਂਡ ਕਰਦਾ ਹੈ। ਹੁਣ ਮਹਾਰਾਜ ਜੀ ਵੀ ਸਾਨੂੰ ਇਹੀ ਗੱਲ ਸਮਝਾਉਂਦੇ ਨੇ ਵੀ ਤੇਰਾ ਜਿਹੜਾ ਅੰਦਰ ਜਿਹੜੀ ਆਤਮਾ ਹੈ ਨਾ, ਉਹ ਮਾਇਆ ਤੋਂ ਨਿਰਲੇਪ ਤੋਂ ਭਾਵ ਹੈ ਤੈਨੂੰ ਸਮਝ ਆਉਣੀ ਸ਼ੁਰੂ ਹੋ ਜਾਵੇਗੀ, ਸੰਸਾਰ ਬਾਰੇ ਗਿਆਨ ਹੋਣਾ ਸ਼ੁਰੂ ਹੋ ਜਾਏਗਾ, ਪੂਰੇ ਸੰਸਾਰ ਦਾ, ਬ੍ਰਹਮੰਡ ਦਾ, ਤੈਨੂੰ ਪਤਾਲਾਂ ਦੇ ਪਤਾਲ ਦਾ, ਆਕਾਸ਼ਾਂ ਦੇ ਆਕਾਸ਼ ਦਾ, ਤੁਹਾਨੂੰ ਸਾਰੀ ਸ੍ਰਿਸ਼ਟੀ ਦੀ ਸਮਝ ਆ ਜਾਵੇਗੀ ਵੀ ਇਹ ਸ੍ਰਿਸ਼ਟੀ ਦੇ ਵਿੱਚ ਆ ਕੇ ਤੇਰਾ ਅਸਲ ਮੈਥਡ, ਅਸਲ ਤੇਰਾ ਮਨੋਰਥ ਕੀ ਹੈ, ਸੰਸਾਰ ਦੇ ਵਿੱਚ ਤੂੰ ਲੈਣ ਕੀ ਆਇਆ ਸੀ, ਇੱਥੇ ਆ ਕੇ ਤੂੰ ਪ੍ਰਾਪਤੀ ਕੀ ਕਰਨੀ ਸੀ। ਹੁਣ ਮਹਾਰਾਜ ਜੀ ਕੋਲ ਜਦੋਂ ਗੁਰੂ ਦਾ ਸਿੱਖ ਜਿਹੜਾ ਪਿਆਰਾ ਹੈ, ਜਦੋਂ ਮਹਾਰਾਜ ਜੀ ਕੋਲ ਆ ਕੇ ਭਗਤੀ ਕਰਨ ਲੱਗਾ, ਸਿਮਰਨ ਕਰ, ਜਦੋਂ ਉਹਦੀ ਅਕਲ ਆ ਗਈ, ਸਮਝ ਆਈ, ਉਹਨੂੰ ਬੁੱਧੀ ਪ੍ਰਾਪਤ ਹੋਈ ਵੀ ਇਹਨਾਂ ਵਿਚਾਰਾਂ ਦੇ ਉੱਤੇ ਕੰਟਰੋਲ ਕਿਵੇਂ ਕਰਨਾ, ਇਹਨਾਂ ਵਿਚਾਰਾਂ ਨੂੰ ਕਿਵੇਂ, ਜਿਹੜੇ ਭਗਤ ਜਨ ਨੇ, ਜਿਹੜੇ ਬਾਣੀ ਪੜ੍ਹ ਕੇ, ਬਾਣੀ ਦੇ ਵਿੱਚ ਬੜੀ ਪਾਵਰ ਹੈ ਭਾਗਾਂ ਵਾਲਿਓ। ਜੋ ਮਨੁੱਖ ਬਾਣੀ ਨੂੰ ਪੜ੍ਹਦਾ ਹੈ, ਬਾਣੀ ਨੂੰ ਧਿਆਉਂਦਾ ਹੈ, ਬਾਣੀ ਦਾ ਸਿਮਰਨ ਕਰਦਾ ਹੈ, ਹਰ ਸਭ ਕੁਝ ਪ੍ਰਾਪਤ ਹੁੰਦਾ ਹੈ ਬਾਣੀ ਤੋਂ।
ਜੋ ਤੁਸੀਂ ਪ੍ਰਾਪਤ ਕਰਨਾ ਚਾਹੁੰਦੇ ਹੋ, ਜਿਸ ਤਰੀਕੇ ਨਾਲ ਵੀ ਤੁਸੀਂ ਪ੍ਰਾਪਤ ਕਰਨਾ ਚਾਹੁੰਦੇ ਹੋ, ਜੋ ਤੁਸੀਂ ਪ੍ਰਾਪਤ ਕਰਨਾ ਚਾਹੁੰਦੇ ਹੋ, ਤੁਹਾਨੂੰ ਪਰਮਾਤਮਾ ਉਹੋ ਜਿਹਾ ਫਲ ਤੁਹਾਨੂੰ ਦਿੰਦਾ। ਇੰਨਾ ਮਹਾਰਾਜ ਜੀ ਦੀ ਬਾਣੀ ਦੇ ਵਿੱਚ ਅਪਾਰ ਸ਼ਕਤੀ ਹੈ, ਅਪਾਰ ਪਾਵਰ ਹੈ। ਹੁਣ ਮਹਾਰਾਜ ਜੀ ਸਾਨੂੰ ਸਮਝਾਉਂਦੇ ਨੇ, ਮਹਾਰਾਜ ਜੀ ਸਾਨੂੰ ਕਹਿੰਦੇ ਨੇ ਵੀ ਛਲ ਨਾਗਿਨ ਸਿਉ ਮੇਰੇ ਟੂਟਨ ਹੋਈ, ਗੁਰ ਕਿਹਾ ਇਹ ਝੂਠੀ ਤੋਈ। ਦੇਖੋ ਕਿੰਨੇ ਪਿਆਰ ਨਾਲ ਸਤਿਗੁਰੂ ਪਾਤਸ਼ਾਹ ਜੀ ਬਾਣੀ ਵੀ ਸਾਨੂੰ ਸਮਝਾਉਂਦੇ, ਕਹਿੰਦੇ ਛਲ ਨਾਗਨ ਸਿਉ ਮੇਰੇ ਟੂਟਨ ਹੋਈ। ਕਹਿੰਦੇ ਛਲ ਕਰਦੇ ਸੀ ਮੇਰੇ ਨਾਲ, ਫਰੇਬ ਕਰਦੇ ਸੀ। ਕਹਿੰਦੇ ਦੇਖ ਮੈਂ ਮੂਰਖ ਦਾ ਮੂਰਖ। ਕਹਿੰਦੇ ਕਿਉਂ? ਕਹਿੰਦੇ ਮੈਂ ਮੂਰਖ ਦਾ ਮੂਰਖ, ਇਹ ਮੇਰੇ ਨਾਲ ਛਲ ਕਰਦੀ ਪਈ ਹੈ, ਕਪਟ ਕਰਦੀ ਪਈ ਹੈ, ਤੇ ਮੈਂ ਫੇਰ ਇਹਦੇ ਝਾਂਸੇ ਵਿੱਚ ਜਾ ਕੇ ਫਸ ਜਾਂਦਾ। ਹੁਣ ਤਾਂ ਹੀ ਤਾਂ ਕਹਿੰਦੇ ਨੇ ਵੀ ਇਹ ਜਿਹੜੀ ਮਾਇਆ ਦਾ ਜਾਲ ਹੈ, ਇਸ ਜਾਲ ਨੂੰ ਮਨੁੱਖ ਨੇ ਆਪ ਤਿਆਰ ਕੀਤਾ ਹੈ। ਇਸ ਜਾਲ ਨੂੰ ਮਨੁੱਖ ਨੇ ਆਪ ਤਿਆਰ ਕੀਤਾ ਤੇ ਆਪਣੇ ਬੁਣੇ ਹੋਏ ਜਾਲ ਦੇ ਵਿੱਚ ਉਹ ਆਪ ਫਸ ਕੇ ਰਹਿ ਗਿਆ। ਹੁਣ ਚਾਹ ਕੇ ਵੀ ਇਹਦੇ ਵਿੱਚੋਂ ਨਿਕਲ ਨਹੀਂ ਪਾਉਂਦਾ, ਕੋਸ਼ਿਸ਼ ਬੜੀ ਕਰਦਾ ਹੈ। ਮਹਾਰਾਜ ਜੀ ਕਹਿੰਦੇ ਨੇ ਛਲ ਨਾਗਿਨ ਸਿਉ ਮੇਰੇ ਟੂਟਨ ਹੋਈ, ਗੁਰ ਕਿਹਾ ਇਹ ਝੂਠੀ ਤੋਈ। ਕਹਿੰਦੇ ਮੁਖ ਮਿੱਠੀ ਖਾਈ ਕੋ ਰਾਏ, ਹੈ ਬੜੀ ਮਿੱਠੀ, ਸਵਾਦ ਬੜਾ ਮਿੱਠਾ ਹੈ, ਆਨੰਦ ਹੈ, ਖਾਈ ਕੋ ਰਾਏ। ਪਰ ਜਿਨ੍ਹਾਂ ਜਿਨ੍ਹਾਂ ਨੇ ਖਾਧੀ ਨਾ ਭਾਈ, ਉਹਨਾਂ ਨੂੰ ਪੁੱਛਿਓ, ਖਾਣ ਵਿੱਚ ਤਾਂ ਬੜੀ ਮਿੱਠੀ ਲੱਗਦੀ ਹੈ, ਪਰ ਪਰਖਣ ਤੋਂ ਬਾਅਦ ਇਹਦਾ ਅਸਰ ਬੜਾ ਕੌੜਾ ਹੈ, ਜ਼ਹਿਰ ਹੈ, ਵਿਸ਼ ਹੈ। ਛਲ ਨਾਗਨ ਸਿਉ ਮੇਰੇ ਟੂਟਨ ਹੋਈ, ਗੁਰ ਕਿਹਾ ਇਹ ਝੂਠੀ ਤੋਈ, ਮੁਖ ਮਿੱਠੀ ਖਾਈ ਕੋ ਰਾਏ, ਅੰਮ੍ਰਿਤ ਨਾਮ ਮਨ ਰਿਹਾ ਅਘਾਏ। ਅੰਮ੍ਰਿਤ ਨਾਮ ਜਿਹੜਾ ਹੈ ਨਾ, ਉਸ ਨੂੰ ਮਨ ਵਿੱਚ ਵਸਾ ਕੇ ਅਸੀਂ ਰਹਿਣਾ। ਅਸਲ ਅੰਮ੍ਰਿਤ, ਅਸਲ ਰਸ, ਅਸਲ ਸਵਾਦ, ਉਹ ਆਤਮਿਕ ਆਨੰਦ ਜਿਹੜਾ ਕਦੇ ਨਹੀਂ ਮੁੱਕਦਾ, ਉਹ ਅਕਾਲ ਪੁਰਖ ਦੇ ਵਿੱਚ ਹੈ, ਵਾਹਿਗੁਰੂ ਦੇ ਸਿਮਰਨ ਵਿੱਚ ਹੈ, ਨਾਮ ਵਿੱਚ ਹੈ। ਉਸ ਦੀ ਪ੍ਰਾਪਤੀ ਅਸੀਂ ਕਰਨੀ ਹੈ। ਮਾਇਆ ਦੇ ਪਿੱਛੇ ਨਹੀਂ ਲੱਗਣਾ, ਕਿਉਂਕਿ ਮਾਇਆ ਸਾਡੇ ਕੋਲ ਬੜੇ ਮਾੜੇ ਕਰਮ ਕਰਾਉਂਦੀ ਹੈ। ਮਾਇਆ ਦੇ ਪ੍ਰਭਾਵ ਹੇਠ ਸਾਡੀ ਬੋਲ ਬਾਣੀ ਦੇ ਵਿੱਚ ਬੜਾ ਫਰਕ ਆਉਂਦਾ। ਮੈਂ ਨਹੀਂ ਕਹਿੰਦਾ, ਇਹ ਗੁਰਬਾਣੀ ਆਖਦੀ ਹੈ। ਕਹਿੰਦੇ ਮਾਇਆ ਮਦ ਮਾਤਾ ਹੋਛੀ ਬਾਤਾਂ। ਕਿਆ? ਮਾਇਆ ਮਦ ਮਾਤਾ ਹੋਛੀ ਬਾਤਾਂ। ਕਹਿੰਦੇ ਜਿਹੜੇ ਮਾਇਆ ਦੇ ਵਿੱਚ ਗਲਤਾਨ ਹੁੰਦੇ ਨੇ, ਉਹ ਹੋਛੀਆਂ ਗੱਲਾਂ ਕਰਦੇ ਨੇ, ਉਹ ਗੱਲਾਂ ਕਰਦੇ ਨੇ ਜਿਨ੍ਹਾਂ ਗੱਲਾਂ ਦਾ ਸਾਡੇ ਜੀਵਨ ਦੇ ਵਿੱਚ ਕੋਈ ਲਾਭ ਹੀ ਨਹੀਂ, ਜਿਹਦੇ ਨਾਲ ਅਸੀਂ ਕੋਈ ਪ੍ਰਾਪਤੀ ਨਹੀਂ ਕਰ ਸਕਦੇ। ਕਹਿੰਦੇ ਮਾਇਆ ਮਦ ਮਾਤਾ ਹੋਛੀ ਬਾਤਾਂ। ਕਹਿੰਦੇ ਜਿਹਦੇ ਨਾਲ ਮੇਰਾ ਪਤਾ ਕੀ ਨੁਕਸਾਨ ਹੋਇਆ? ਕਹਿੰਦੇ ਕੀ? ਕਹਿੰਦੇ ਮੇਰਾ ਨੁਕਸਾਨ ਹੋਇਆ, ਮਾਇਆ ਮਦ ਮਾਤਾ ਹੋਛੀ ਬਾਤਾਂ, ਮਿਲਣ ਨਾ ਜਾਈਂ ਭਰਮ ਤੜਾ। ਕਹਿੰਦੇ ਇਸ ਨੇ ਮੈਨੂੰ ਵੱਡੇ ਭਰਮ ਦੇ ਵਿੱਚ ਫਸਾ ਦਿੱਤਾ। ਕਿਹੜੇ ਭਰਮ ਦੇ ਵਿੱਚ? ਕਹਿੰਦੇ ਮੇਰਾ ਮਹਾਰਾਜ ਜੀ ਦੇ ਨਾਲ ਮਿਲਾਪ ਹੋਣਾ ਸੀ, ਮੈਂ ਨਾਮ ਸਿਮਰਨ ਕਰਨਾ ਸੀ, ਸੱਚ ਦੀ ਖੋਜ ਕਰਨੀ ਸੀ, ਆਪਣੇ ਆਪੇ ਦੀ ਖੋਜ, ਮਨ ਤੂੰ ਜੋਤ ਸਰੂਪ ਹੈ, ਆਪਣਾ ਮੂਲ ਪਛਾਣ, ਆਪਣੇ ਆਪ ਨੂੰ ਪਛਾਣਨਾ ਸੀ। ਪਰ ਮਾਇਆ ਨੇ ਇਹੋ ਜਿਹਾ ਪ੍ਰਭਾਵ ਪਾਇਆ, ਇਹੋ ਜਿਹੇ ਭਰਮ ਭੁਲੇਖਿਆਂ ਦੇ ਵਿੱਚ ਮੈਨੂੰ ਫਸਾਇਆ, ਕਹਿੰਦੇ ਮੈਂ ਇਹਦੇ ਵਿੱਚ ਚਾਹ ਕੇ ਵੀ ਨਿਕਲ ਪਾਇਆ। ਹੁਣ ਭਾਗਾਂ ਵਾਲਿਓ, ਮਾਫ ਕਰਿਓ, ਆਪਾਂ ਦੁਨੀਆ ਦੇ ਵਿੱਚ ਜ਼ਿੰਦਗੀ ਜਿਉਂਦੇ ਹੋਏ ਆਪਾਂ ਸੋਚਦੇ ਹਾਂ ਵੀ ਅਸੀਂ ਤਾਂ ਭਰਮ ਭੁਲੇਖਿਆਂ ਤੋਂ ਬੜੇ ਦੂਰ ਹਾਂ। ਧਾਰਮਿਕ ਲਿਬਾਸ ਪਾਉਣ ਨਾਲ, ਧਾਰਮਿਕ ਹੋ ਜਾਣ ਨਾਲ, ਭਾਵ ਦੁਨਿਆਵੀ ਤੌਰ ਤੋਂ ਧਾਰਮਿਕ ਦਿਸਣ ਦੇ ਨਾਲ ਸਾਡੇ ਅੰਦਰ ਧਾਰਮਿਕ ਗੁਣ ਨਹੀਂ ਆ ਜਾਂਦੇ। ਧਾਰਮਿਕ ਗੁਣ ਆਉਣਾ, ਧਾਰਮਿਕ ਗੁਣਾਂ ਦੀ ਪ੍ਰਾਪਤੀ ਉਹ ਉਦੋਂ ਹੁੰਦੀ ਹੈ ਜਦੋਂ ਸੱਚੇ ਪਾਤਸ਼ਾਹ ਜੀ ਸਾਡੇ ਉੱਤੇ ਕਿਰਪਾ ਹੁੰਦੀ ਹੈ, ਸਾਡੇ ਭਾਗ ਜਿਹੜੇ ਨੇ ਉਜਵਲ ਹੁੰਦੇ ਨੇ। ਹੁਣ ਭਾਗ ਉਜਵਲ, ਭਾਗ ਚੰਗੇ, ਮੰਦੇ, ਹੁਣ ਜਿਨ੍ਹਾਂ ਦੇ ਭਾਗ ਮੰਦੇ ਨੇ ਕੀ ਉਹਨਾਂ ਦੇ ਉੱਤੇ ਕਿਰਪਾ ਨਹੀਂ ਹੋਵੇਗੀ? ਹੁਣ ਭਾਗਾਂ ਵਾਲੇ ਜਦੋਂ ਬਾਣੀ ਪੜ੍ਹਦੇ ਹਾਂ, ਜਦੋਂ ਗੁਰੂ ਸਾਹਿਬ ਜੀ ਦਾ ਇਤਿਹਾਸ ਪੜ੍ਹਦੇ ਹਾਂ, ਤੇ ਇਹੋ ਜਿਹੇ ਮੰਦਭਾਗੇ ਲੋਕ ਸੀ, ਚੋਰ, ਠੱਗ, ਬੇਈਮਾਨ, ਕਪਟੀ, ਜਿਹੜੇ ਇਸ ਦਲਦਲ ਦਾ ਸ਼ਿਕਾਰ ਹੋ ਗਏ ਸੀ। ਗੁਰੂ ਨਾਨਕ ਪਾਤਸ਼ਾਹ ਜੀ ਆਪ ਉਹਨਾਂ ਦੇ ਕੋਲ ਗਏ ਨੇ। ਕਲਯੁਗੀ ਪਾਂਡਾ ਜਿਹੜਾ ਆਏ ਗਏ ਲੋਕਾਂ ਦੀ ਸੇਵਾ ਵੀ ਕਰਦਾ ਸੀ, ਰਾਹੀਆਂ ਨੂੰ ਲੰਗਰ ਵੀ ਛਕਾਉਂਦਾ ਸੀ, ਪ੍ਰਸ਼ਾਦੇ ਵੀ ਛਕਾਉਂਦਾ ਸੀ। ਪਰ ਜਦੋਂ ਰਾਤ ਹੁੰਦੀ ਸੀ, ਉਹਨਾਂ ਦੇ ਖਾਣੇ ਵਿੱਚ, ਦੁੱਧ ਵਿੱਚ ਨਸ਼ੇ ਦੀ ਦਵਾ ਮਿਲਾ ਕੇ ਉਹਨਾਂ ਦਾ ਜਿਹੜਾ ਕੀਮਤੀ ਸਮਾਨ ਹੁੰਦਾ ਸੀ ਉਸ ਨੂੰ ਖੋਹ ਲੈਂਦਾ ਸੀ। ਤੇ ਜੇਕਰ ਕੋਈ ਜਾਗ ਪੈਂਦਾ ਸੀ, ਕੋਈ ਵਿਰੋਧ ਕਰਦਾ ਸੀ, ਪਿੱਛੇ ਖੂਹ ਬਣਾਇਆ ਹੋਇਆ ਸੀ ਤੇ ਉਹਨੂੰ ਜਾ ਕੇ ਖੂਹ ਦੇ ਵਿੱਚ ਸੁੱਟ ਦਿੰਦਾ ਸੀ। ਤੇ ਸਵੇਰੇ ਫੇਰ ਧਾਰਮਿਕ ਲਿਬਾਸ ਆਪਣਾ ਬਣਾ ਲੈਂਦਾ ਸੀ। ਗੁਰੂ ਨਾਨਕ ਸਾਹਿਬ ਜੀ ਗਏ ਤੇ ਮਰਦਾਨਾ ਜੀ ਜਦੋਂ ਗਏ ਨਾ, ਤੇ ਜਦੋਂ ਮਹਾਰਾਜ ਜੀ ਨੇ ਉੱਥੇ ਜਾ ਕੇ ਸ਼ਬਦ ਦਾ ਉਚਾਰਨ ਕੀਤਾ, ਤੇ ਜਦੋਂ ਉਹ ਸਾਰੀ ਗਾਥਾ ਜਿਹੜਾ ਵੀ ਸਤਿਗੁਰੂ ਪਾਤਸ਼ਾਹ ਜੀ, ਗੁਰੂ ਨਾਨਕ ਪਾਤਸ਼ਾਹ ਪੂਰੀ ਰਾਤ ਹੀ ਨਹੀਂ ਸੁੱਤੇ, ਪੂਰੀ ਰਾਤ ਉਹਨਾਂ ਨੇ ਕੀਰਤਨ ਕੀਤਾ। ਦੁਖੀ ਹੋ ਗਏ ਸੀ ਉਹ ਕਲਯੁਗੀ ਪਾਂਡੇ ਵਰਗੇ, ਉਹ ਦੁਖੀ ਹੋ ਗਏ। ਕਹਿੰਦੇ ਕਮਾਲ ਹੈ, ਕਹਿੰਦੇ ਇਹ ਸੋ ਨਹੀਂ। ਉਹ ਬਾਰ-ਬਾਰ ਆਪਣੇ ਜਿਹੜੇ ਉਹਦੇ ਸੇਵਕ ਸੀ ਉਹਨਾਂ ਨੂੰ ਭੇਜਿਆ ਕਰੇ ਵੀ ਜਾਓ ਦੇਖ ਕੇ ਆਓ ਸੋਏ ਆ ਕਿ ਨਹੀਂ, ਉਹਨਾਂ ਨੇ ਖਾਣਾ ਖਾਧਾ ਕਿ ਨਹੀਂ ਖਾਧਾ। ਤਰ੍ਹਾਂ ਤਰ੍ਹਾਂ ਦੇ ਪਕਵਾਨ ਲਾ ਤੇ ਮਰਦਾਨਾ ਕਹਿਣ ਲੱਗਾ, ਗੁਰੂ ਨਾਨਕ ਪਾਤਸ਼ਾਹ ਜੀ ਅੱਜ ਤਾਂ ਆਨੰਦ ਹੀ ਹੋਇਆ ਪਿਆ ਹੈ, ਅੱਜ ਛਕਦੇ ਹਾਂ ਆਪਾਂ, ਪ੍ਰਸਾਦਾ ਛਕਦੇ ਹਾਂ ਜੀ। ਗੁਰੂ ਨਾਨਕ ਪਾਤਸ਼ਾਹ ਜੀ ਕਹਿਣ ਲੱਗੇ, ਹਜੇ ਤੂੰ ਰੁਕ ਜਾ, ਸਮਾਂ ਉਡੀਕ, ਇਹ ਪ੍ਰਸਾਦਾ ਸਾਡੇ ਛਕਣ ਯੋਗ ਨਹੀਂ। ਤੇ ਮਰਦਾਨਾ ਆਖਦਾ, ਮਹਾਰਾਜ ਜੀ ਕਮਾਲ ਦੀ ਗੱਲ ਹੈ, ਤੁਹਾਡੇ ਨਾਲ ਰਹਿ ਕੇ ਤਾਂ ਜਿਵੇਂ ਉਹ ਮਜ਼ਾਕ ਮਜ਼ਾਕ ਦੇ ਵਿੱਚ ਗੱਲ ਕਰ ਦਿੰਦੇ ਨਾ, ਜਿਵੇਂ ਆਪਣੇ ਬੜਿਆਂ ਨਾਲ ਆਪਾਂ ਮਜ਼ਾਕ ਕਰ ਲੈਂਦੇ ਨੇ ਜਾਂ ਕਿਸੇ ਤਰ੍ਹਾਂ ਵੀ ਤੁਸੀਂ ਤਾਂ ਨਾ ਆਪ ਛਕਦੇ ਹੋ ਨਾ ਮੈਨੂੰ ਛਕਣ ਦਿੰਦੇ ਹੋ। ਹੁਣ ਨਾਨਕ ਪਾਤਸ਼ਾਹ ਜੀ ਸਾਕਸ਼ਾਤ ਰੱਬ ਦਾ ਰੂਪ ਨੇ ਉਹ ਮਹਾਰਾਜ। ਇਹੋ ਜਿਹੀ ਜਦੋਂ ਕਿਰਪਾ ਹੋਈ, ਜਦੋਂ ਉਹ ਆਪ ਹੀ ਨਾ ਮਜਬੂਰ ਹੋ ਗਿਆ, ਉਹਨੇ ਆ ਕੇ ਬੂਹੇ 'ਤੇ ਲੱਤ ਮਾਰੀ ਤੇ ਕਹਿ ਕੇ ਕਾਫਰ, ਤੇ ਆਖਿਆ ਵੀ ਤੁਹਾਡੇ ਲਈ ਮੈਂ ਇੰਨਾ ਪਕਵਾਨ ਬਣਾਇਆ, ਇਹ ਬਣਾ, ਤੁਸੀਂ ਛਕਦੇ ਨਹੀਂ, ਫਲਾਣਾ ਢਮਕਾਣਾ। ਉਹਨੇ ਜੋ ਉਹਦੀ ਰਸਮਾਂ ਦੇ ਉੱਤੇ ਆਇਆ, ਉਸਨੇ ਬੋਲਿਆ, ਉਸਨੇ ਕਿਹਾ। ਫਿਰ ਨਾਨਕ ਨੇ ਬੜੇ ਪਿਆਰ ਤੇ ਵਿਨਮਰਤੇ ਨਾਲ ਉਹਨੂੰ ਕਿਹਾ ਵੀ ਭਾਈ ਤੂੰ 2 ਮਿੰਟ ਬਹਿ ਸਾਡੇ ਲਾਗੇ, ਬਹਿ, ਸਾਡੀ ਗੱਲ ਸੁਣ। ਕਾਹਦੇ ਲਈ ਤੂੰ ਇੰਨਾ ਸ਼ੋਰ ਸ਼ਰਾਬਾ ਕਰਦਾ? ਤੈਨੂੰ ਧਨ ਚਾਹੀਦਾ ਹੈ, ਦੌਲਤ ਚਾਹੀਦੀ ਹੈ, ਪੈਸਾ ਚਾਹੀਦਾ ਹੈ, ਇਸ ਦੀ ਭੁੱਖ ਤੈਨੂੰ? ਜਿੰਨਾ ਤੈਨੂੰ ਚਾਹੀਦਾ ਤੈਨੂੰ ਮਿਲ ਜਾਵੇਗਾ, ਪਰ ਤੂੰ ਸਾਡੀ 2 ਮਿੰਟ ਦੇ ਸਾਡੇ ਕੋਲ ਤਾਂ ਬਹਿ ਆ ਕੇ ਸਾਡੀ ਵਿਚਾਰ ਤਾਂ ਸੁਣ।
ਜਦੋਂ ਕਹਿੰਦੇ ਵੀ ਗੁਰੂ ਸਾਹਿਬ ਜੀ ਦੀ ਸ਼ਰਨ ਵਿੱਚ ਆਇਆ, ਬੈਠਿਆ ਤੇ ਉਹਦੇ ਅੰਦਰ ਇਹੋ ਜਿਹਾ ਪ੍ਰਕਾਸ਼ ਹੋਇਆ, ਪ੍ਰਕਾਸ਼ ਤੋਂ ਭਾਵ ਹੈ ਗਿਆਨ ਹੋਇਆ ਵੀ ਜੋ ਮੈਂ ਕੰਮ ਕਰ ਰਿਹਾ, ਕੰਮ ਮੇਰੇ ਨੇਕ ਨਹੀਂ, ਮੇਰੀ ਡਿਊਟੀ ਨੇਕ ਨਹੀਂ, ਇਹ ਮੌਤ ਦਾ ਦਰਵਾਜ਼ਾ ਹੈ, ਉਸ ਮੌਤ ਦਾ ਦਰਵਾਜ਼ਾ ਹੈ। ਇੱਕ ਮੌਤ ਤਾਂ ਦੇਖੋ ਸਰੀਰ ਰੂਪ ਤੇ ਆਣੀ ਆਉਣੀ ਹੈ, ਇਹ ਉਹ ਮੌਤ ਹੈ ਜਿਹੜੀ ਜਿੰਦੇ ਜਦੋਂ ਤੱਕ ਸੰਸਾਰ ਦੇ ਵਿੱਚ ਰਹੋਗੇ, ਸਾਂਸ ਰਹੋਗੇ ਤੇ ਮਰਦੇ ਰਹੋਗੇ, ਤੜਫਦੇ ਰਹੋਗੇ, ਆਤਮਾ ਤੁਹਾਡੀ ਸੁਖੀ ਨਹੀਂ ਹੋਵੇਗੀ। ਜਦੋਂ ਗੁਰੂ ਸਾਹਿਬ ਜੀ ਦੀ ਸ਼ਰਨ ਵਿੱਚ ਆਇਆ ਨਾ, ਜੀਵਨ ਬਦਲ ਗਿਆ ਭਾਗਾਂ ਵਾਲਿਓ। ਸਤਿਗੁਰੂ ਪਾਤਸ਼ਾਹ ਜੀ ਨੇ ਐਸੀ ਕਿਰਪਾ ਕੀਤੀ, ਉਸ ਨੂੰ ਉੱਥੇ ਦਾ ਹੀ ਪ੍ਰਚਾਰਕ ਬਣਾ ਦਿੱਤਾ। ਹੁਣ ਜਿੱਥੇ ਬੇਈਮਾਨੀ ਦੀ ਡਿਊਟੀ ਕਰਦਾ ਸੀ, ਹੁਣ ਚੰਗੀ ਡਿਊਟੀ ਕਰਨ ਲੱਗ ਪਿਆ, ਨੇਕ ਡਿਊਟੀ ਕਰਨ ਲੱਗ ਪਿਆ। ਇਹ ਬਦਲਾਵ ਹੈ, ਇਹ ਹੈ ਚੇਂਜਿੰਗ। ਤੇ ਆਪਾਂ ਜੇ ਕੋਈ ਬੰਦਾ ਕੋਈ ਐਬੀ ਸ਼ਰਾਬੀ ਹੋਵੇਗਾ ਜਾਂ ਕੋਈ ਮਾੜੇ ਕਰਮ ਕਰਦਾ ਹੋਵੇਗਾ, ਤੇ ਕਦੇ ਕਦੇ ਉਹਦੇ ਕੋਲ ਇਹੋ ਜਿਹੇ ਕੰਮ ਹੋ ਜਾਣਗੇ ਜਾਂ ਹੋ ਗਏ, ਗਲਤੀ ਤੋਂ ਹੋ ਗਏ ਜਾਂ ਉਂਝ ਅਣਜਾਣਪੁਣੇ 'ਚ ਹੋ ਗਏ, ਅਸੀਂ ਸਾਰੀ ਸਾਰੀ ਉਮਰ ਲੰਘਾ ਦਿੰਦੇ ਹਾਂ ਉਹਦੇ ਹੀ ਪਾਪ ਧੋਂਦੇ ਹੋਏ, ਉਹਦੇ ਹੀ ਮਾੜੇ ਕਰਮਾਂ ਨੂੰ ਧੋਂਦੇ ਹੋਏ।